ਮੈਮ, ਕੀ ਕਾਰਵਾਈ ਕੀਤੀ ਗਈ, ਕੀ ਪਰਚਾ ਦਰਜ ਹੋਇਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ, ਇਹ ਇੱਕ ਬਾਅਦ ਪੜਤਾਲ, ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਜੀ ਤੋਂ ਪੜਤਾਲ ਹੋਣ ਤੇ ਜਿਹੜੇ ਥਾਣਾ ਸਿਟੀ 2 ਵਿਖੇ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 389, 388, 120 ਬੀ, 66 D, 66 E, 66 A IT act ਤਹਿਤ ਦਰਜ ਕੀਤਾ ਗਿਆ। ਇਹ ਕੁੱਲ ਤਿੰਨ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਔਰਤਾਂ ਔਰ ਇੱਕ ਵਿਅਕਤੀ ਦੇ ਖਿਲਾਫ ਦਰਜ ਕੀਤਾ ਗਿਆ।
ਇਹਨਾਂ ਤੇ ਕੋਈ ਪਹਿਲਾਂ ਹੀ ਪਰਚੇ ਦਰਜ ਹੈਗੇ ਜੀ?
ਹਾਂਜੀ, ਜੋ ਇਹ ਆਪਣੇ ਸੁਮਿਤਰਾ ਏਲੀਅਸ ਸਪਨਾ ਹੈ, ਇੱਕ ਸੇਵਕ ਜਾਖੜ, ਇਹਨਾਂ ਤੇ ਪਹਿਲਾਂ ਵੀ ਅਦਰ ਸਟੇਟ ਵਿੱਚ ਚਾਰ ਮੁਕੱਦਮੇ ਦਰਜ ਹਨ।
ਕੀ ਨਾਮ ਵਗੈਰਾ ਕੀ ਹੈਗੇ ਇਹਨਾਂ ਦੇ ਜੀ?
ਇਹਨਾਂ ਦਾ ਇੱਕ ਦਾ ਨਾਮ ਸੁਮਿਤਰਾ ਏਲੀਅਸ ਸਪਨਾ ਏਲੀਅਸ ਸ਼ਾਲੂ, ਪਤਨੀ ਭਗਤ ਸਿੰਘ, ਵਾਸੀ ਹੈ ਸਾਦੁਲ ਸ਼ਹਿਰ, ਇੱਕ ਗੁਰਮੀਤ ਕੌਰ, ਪਤਨੀ ਚਰਨਜੀਤ ਸਿੰਘ, ਵਾਸੀ ਹਿੰਮਤਪੁਰਾ, ਇੱਕ ਸੇਵਕ ਜਾਖੜ, ਇਹ ਹੈਗਾ ਵਾਸੀ ਸੀਡ ਫਾਰਮ ਪੱਕਾ।
ਹੁਣ ਕੀ ਸ਼ਿਕਾਇਤ ਦੇ ਆਧਾਰ ਤੇ ਇਹਨਾਂ ਤੇ ਪਰਚਾ ਦਰਜ ਹੋਇਆ ਜੀ?
ਇਹਨਾਂ ਨੇ ਇੱਕ ਮਿਲ ਕੇ ਇੱਕ ਗਰੋਹ ਬਣਾਇਆ ਹੋਇਆ, ਭੋਲੇ ਭਾਲੇ ਲੋਕਾਂ ਨੂੰ ਠੱਗ ਕੇ, ਉਹਨਾਂ ਤੋਂ ਬਲੈਕਮੇਲ ਕਰਕੇ, ਉਹਨਾਂ ਨੂੰ ਰੇਪ ਦੇ ਪਰਚਿਆਂ ਦਾ ਡਰਾਵਾ ਦੇ ਕੇ ਤੇ ਉਹਨਾਂ ਤੋਂ ਲੱਖਾਂ ਰੁਪਏ ਨਕਦੀ ਵਸੂਲ ਕੇ ਤੇ ਇਹਨਾਂ ਨੇ ਇੱਕ ਗਰੋਹ ਬਣਾ ਕੇ ਤੇ ਇਸ ਤਰ੍ਹਾਂ ਮਤਲਬ ਕਾਫੀ ਲੋਕਾਂ ਨੇ ਇਹਨਾਂ ਨੇ ਆਪਣੇ ਜਾਲ 'ਚ ਫਸਾਇਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਜਿਹੜੇ ਸੁਮਿਤਰਾ ਏਲੀਅਸ ਸਪਨਾ ਦਾ 2 ਦਿਨ ਦਾ ਰਿਮਾਂਡ ਹੈ, ਗੁਰਮੀਤ ਕੌਰ ਜਿਹੜੇ 3 ਦਿਨ ਰਿਮਾਂਡ ਤੇ ਥਾਣਾ ਬੰਦ ਹੈ।
ਮੈਮ, ਕੀ ਕਾਰਵਾਈ ਕੀਤੀ ਗਈ, ਕੀ ਪਰਚਾ ਦਰਜ ਹੋਇਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ, ਇਹ ਇੱਕ ਬਾਅਦ ਪੜਤਾਲ, ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਜੀ ਤੋਂ ਪੜਤਾਲ ਹੋਣ ਤੇ ਜਿਹੜੇ ਥਾਣਾ ਸਿਟੀ 2 ਵਿਖੇ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 389, 388, 120 ਬੀ, 66 D, 66 E, 66 A IT act ਤਹਿਤ ਦਰਜ ਕੀਤਾ ਗਿਆ। ਇਹ ਕੁੱਲ ਤਿੰਨ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਔਰਤਾਂ ਔਰ ਇੱਕ ਵਿਅਕਤੀ ਦੇ ਖਿਲਾਫ ਦਰਜ ਕੀਤਾ ਗਿਆ।
ਇਹਨਾਂ ਤੇ ਕੋਈ ਪਹਿਲਾਂ ਹੀ ਪਰਚੇ ਦਰਜ ਹੈਗੇ ਜੀ?
ਹਾਂਜੀ, ਜੋ ਇਹ ਆਪਣੇ ਸੁਮਿਤਰਾ ਏਲੀਅਸ ਸਪਨਾ ਹੈ, ਇੱਕ ਸੇਵਕ ਜਾਖੜ, ਇਹਨਾਂ ਤੇ ਪਹਿਲਾਂ ਵੀ ਅਦਰ ਸਟੇਟ ਵਿੱਚ ਚਾਰ ਮੁਕੱਦਮੇ ਦਰਜ ਹਨ।
ਕੀ ਨਾਮ ਵਗੈਰਾ ਕੀ ਹੈਗੇ ਇਹਨਾਂ ਦੇ ਜੀ?
ਇਹਨਾਂ ਦਾ ਇੱਕ ਦਾ ਨਾਮ ਸੁਮਿਤਰਾ ਏਲੀਅਸ ਸਪਨਾ ਏਲੀਅਸ ਸ਼ਾਲੂ, ਪਤਨੀ ਭਗਤ ਸਿੰਘ, ਵਾਸੀ ਹੈ ਸਾਦੁਲ ਸ਼ਹਿਰ, ਇੱਕ ਗੁਰਮੀਤ ਕੌਰ, ਪਤਨੀ ਚਰਨਜੀਤ ਸਿੰਘ, ਵਾਸੀ ਹਿੰਮਤਪੁਰਾ, ਇੱਕ ਸੇਵਕ ਜਾਖੜ, ਇਹ ਹੈਗਾ ਵਾਸੀ ਸੀਡ ਫਾਰਮ ਪੱਕਾ।
ਹੁਣ ਕੀ ਸ਼ਿਕਾਇਤ ਦੇ ਆਧਾਰ ਤੇ ਇਹਨਾਂ ਤੇ ਪਰਚਾ ਦਰਜ ਹੋਇਆ ਜੀ?
ਇਹਨਾਂ ਨੇ ਇੱਕ ਮਿਲ ਕੇ ਇੱਕ ਗਰੋਹ ਬਣਾਇਆ ਹੋਇਆ, ਭੋਲੇ ਭਾਲੇ ਲੋਕਾਂ ਨੂੰ ਠੱਗ ਕੇ, ਉਹਨਾਂ ਤੋਂ ਬਲੈਕਮੇਲ ਕਰਕੇ, ਉਹਨਾਂ ਨੂੰ ਰੇਪ ਦੇ ਪਰਚਿਆਂ ਦਾ ਡਰਾਵਾ ਦੇ ਕੇ ਤੇ ਉਹਨਾਂ ਤੋਂ ਲੱਖਾਂ ਰੁਪਏ ਨਕਦੀ ਵਸੂਲ ਕੇ ਤੇ ਇਹਨਾਂ ਨੇ ਇੱਕ ਗਰੋਹ ਬਣਾ ਕੇ ਤੇ ਇਸ ਤਰ੍ਹਾਂ ਮਤਲਬ ਕਾਫੀ ਲੋਕਾਂ ਨੇ ਇਹਨਾਂ ਨੇ ਆਪਣੇ ਜਾਲ 'ਚ ਫਸਾਇਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਜਿਹੜੇ ਸੁਮਿਤਰਾ ਏਲੀਅਸ ਸਪਨਾ ਦਾ 2 ਦਿਨ ਦਾ ਰਿਮਾਂਡ ਹੈ, ਗੁਰਮੀਤ ਕੌਰ ਜਿਹੜੇ 3 ਦਿਨ ਰਿਮਾਂਡ ਤੇ ਥਾਣਾ ਬੰਦ ਹੈ।
ਮੈਮ, ਕੀ ਕਾਰਵਾਈ ਕੀਤੀ ਗਈ, ਕੀ ਪਰਚਾ ਦਰਜ ਹੋਇਆ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਹਾਂਜੀ, ਇਹ ਇੱਕ ਬਾਅਦ ਪੜਤਾਲ, ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਜੀ ਤੋਂ ਪੜਤਾਲ ਹੋਣ ਤੇ ਜਿਹੜੇ ਥਾਣਾ ਸਿਟੀ 2 ਵਿਖੇ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 389, 388, 120 ਬੀ, 66 D, 66 E, 66 A IT act ਤਹਿਤ ਦਰਜ ਕੀਤਾ ਗਿਆ। ਇਹ ਕੁੱਲ ਤਿੰਨ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਔਰਤਾਂ ਔਰ ਇੱਕ ਵਿਅਕਤੀ ਦੇ ਖਿਲਾਫ ਦਰਜ ਕੀਤਾ ਗਿਆ।
ਇਹਨਾਂ ਤੇ ਕੋਈ ਪਹਿਲਾਂ ਹੀ ਪਰਚੇ ਦਰਜ ਹੈਗੇ ਜੀ?
ਹਾਂਜੀ, ਜੋ ਇਹ ਆਪਣੇ ਸੁਮਿਤਰਾ ਏਲੀਅਸ ਸਪਨਾ ਹੈ, ਇੱਕ ਸੇਵਕ ਜਾਖੜ, ਇਹਨਾਂ ਤੇ ਪਹਿਲਾਂ ਵੀ ਅਦਰ ਸਟੇਟ ਵਿੱਚ ਚਾਰ ਮੁਕੱਦਮੇ ਦਰਜ ਹਨ।
ਕੀ ਨਾਮ ਨਾਮ ਵਗੈਰਾ ਕੀ ਹੈਗਾ ਇਹਨਾਂ ਦੇ ਜੀ?
ਇਹਨਾਂ ਦਾ ਇੱਕ ਦਾ ਨਾਮ ਸੁਮਿਤਰਾ ਏਲੀਅਸ ਸਪਨਾ ਏਲੀਅਸ ਸ਼ਾਲੂ, ਪਤਨੀ ਭਗਤ ਸਿੰਘ, ਵਾਸੀ ਹੈ ਸਾਦੁਲ ਸ਼ਹਿਰ। ਇੱਕ ਗੁਰਮੀਤ ਕੌਰ, ਪਤਨੀ ਚਰਨਜੀਤ ਸਿੰਘ, ਵਾਸੀ ਹਿੰਮਤਪੁਰਾ। ਇੱਕ ਸੇਵਕ ਜਾਖੜ, ਇਹ ਹੈਗਾ ਵਾਸੀ ਸੀਡ ਫਾਰਮ ਪੱਕਾ।
ਹੁਣ ਕੀ ਸ਼ਿਕਾਇਤ ਦੇ ਆਧਾਰ ਤੇ ਇਹਨਾਂ ਤੇ ਪਰਚਾ ਦਰਜ ਹੋਇਆ ਜੀ?
ਇਹਨਾਂ ਨੇ ਇੱਕ ਮਿਲ ਕੇ ਇੱਕ ਗਰੋਹ ਬਣਾਇਆ ਹੋਇਆ, ਭੋਲੇ ਭਾਲੇ ਲੋਕਾਂ ਨੂੰ ਠੱਗ ਕੇ, ਉਹਨਾਂ ਤੋਂ ਬਲੈਕਮੇਲ ਕਰਕੇ, ਉਹਨਾਂ ਨੂੰ ਰੇਪ ਦੇ ਪਰਚਿਆਂ ਦਾ ਡਰਾਵਾ ਦੇ ਕੇ ਤੇ ਉਹਨਾਂ ਤੋਂ ਲੱਖਾਂ ਰੁਪਏ ਨਕਦੀ ਵਸੂਲ ਕੇ ਤੇ ਇਹਨਾਂ ਨੇ ਇੱਕ ਗਰੋਹ ਬਣਾ ਕੇ ਤੇ ਇਸ ਤਰ੍ਹਾਂ ਮਤਲਬ ਕਾਫੀ ਲੋਕਾਂ ਨੇ ਇਹਨਾਂ ਨੇ ਆਪਣੇ ਜਾਲ 'ਚ ਫਸਾਇਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਜਿਹੜੇ ਸੁਮਿਤਰਾ ਏਲੀਅਸ ਸਪਨਾ ਦਾ 2 ਦਿਨ ਦਾ ਰਿਮਾਂਡ ਹੈ, ਗੁਰਮੀਤ ਕੌਰ ਜਿਹੜੇ 3 ਦਿਨ ਰਿਮਾਂਡ ਤੇ ਥਾਣਾ ਬੰਦ ਹੈ।